ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਹਾਕੀ ਦੇ ਪਲੇਅਰ ਬਣਾਉਣ ਲਈ ਸਾਡੀਆਂ ਆਪਣੀਆਂ ਅਕੈਡਮੀਆਂ ਚੱਲਦੀਆਂ, ਕਬੱਡੀ ਦੀਆਂ ਸਾਡੀਆਂ ਆਪਣੀਆਂ ਜਿਹੜੀਆਂ ਅਕੈਡਮੀਆਂ ਚੱਲਦੀਆਂ, ਪਰ ਫਿਰ ਵੀ ਜਿਹੜੇ ਕੋਈ ਸਿੱਖ ਚਿਹਰੇ ਉਚੇਚੇ ਤੌਰ ਤੇ ਆਪਣਾ ਯੋਗਦਾਨ ਪਾਉਂਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਆ। ਸਰਦਾਰ ਜਰਮਨਜੀਤ ਸਿੰਘ, ਜਿਨ੍ਹਾਂ ਨੇ ਇੰਡੀਆ ਦੀ ਹਾਕੀ ਟੀਮ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ, ਭਾਵੇਂ ਟੀਮ ਨੂੰ ਪਹਿਲਾਂ ਵੀ ਸਨਮਾਨਿਤ ਕੀਤਾ ਗਿਆ ਸੀ, ਪਰ ਸਾਬਤ ਸੂਰਤ ਹੋਣ ਕਰਕੇ ਉਦਣ ਅਸੀਂ ਫੈਸਲਾ ਕੀਤਾ ਸੀ ਕਿ ਉਹਨਾਂ ਨੂੰ 5 ਲੱਖ ਰੁਪਈਆ ਜਿਹੜਾ ਆ ਉਹ ਦਿੱਤਾ ਜਾਊਗਾ ਤੇ ਸਨਮਾਨ ਵੀ ਵਿਸ਼ੇਸ਼ ਕੀਤਾ ਜਾਊਗਾ। ਸੋ ਉਹਨਾਂ ਦਾ ਸਨਮਾਨ ਕੀਤਾ। ਦੂਸਰਾ ਮੁੰਡਾ ਅਮਰਪ੍ਰੀਤ ਸਿੰਘ, ਜਿਹੜਾ ਸਾਬਤ ਸੂਰਤ ਆ, ਜਿਹੜਾ ਦੌੜਾਂ ਦੇ ਵਿੱਚ ਆਪਣਾ ਮੈਡਲ ਲੈ ਕੇ ਆਇਆ, ਉਹਨੂੰ ਵੀ 1 ਲੱਖ ਰੁਪਈਆ ਜਿਹੜਾ ਤੇ ਉਹਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਕਾਰ ਕੀਤਾ ਗਿਆ। ਤੇ ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਉਹ ਸਿੱਖ ਚਿਹਰੇ ਜੇ ਸਾਬਤ ਸੂਰਤ ਆ, ਉਹਨਾਂ ਲਈ ਹਮੇਸ਼ਾ ਹੀ ਆਪਣਾ ਯੋਗਦਾਨ ਸਮੇਂ-ਸਮੇਂ ਸਿਰ ਪਾਉਂਦੀ ਰਹੀ ਆ। ਸੋ ਇਹ ਦੋਹਾਂ ਨੂੰ ਅੱਜ ਉਚੇਚੇ ਤੌਰ ਤੇ ਜਿਹੜਾ ਇੱਥੇ ਉਹ ਸਨਮਾਨ ਭੇਟ ਕੀਤਾ।
ਮੈਂ ਤੇ ਸਭ ਤੋਂ ਪਹਿਲਾਂ SGPC ਦਾ ਬਹੁਤ-ਬਹੁਤ ਧੰਨਵਾਦੀ ਹਾਂ, ਧਾਮੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੰਨਾ ਮੈਨੂੰ ਮਾਣ ਬਖਸ਼ਿਆ। ਕਿਉਂ ਪਿਛਲੀ ਵਾਰੀ ਵੀ ਜਦੋਂ ਏਸ਼ੀਅਨ ਗੇਮਾਂ ਵਿੱਚ ਗੋਲਡ ਮੈਡਲ ਲੈ ਕੇ ਆਏ ਸੀਗੇ ਤੇ ਉਦੋਂ ਵੀ SGPC ਨੇ ਬਹੁਤ ਸਨਮਾਨਿਤ ਕੀਤਾ ਸੀਗਾ। ਐਤਕੀ ਓਲੰਪਿਕਸ ਵਿੱਚ ਬ੍ਰੌਂਜ ਮੈਡਲ ਲੈ ਕੇ ਆਏ ਆ ਤੇ ਉਸ ਵਿੱਚ ਵੀ SGPC ਨੇ ਮੇਰਾ ਬਹੁਤ ਸਨਮਾਨ ਕੀਤਾ। ਜਿੱਦਣ ਅਸੀਂ ਮੈਡਲ ਲੈ ਕੇ ਇੰਡੀਆ ਪਰਤੇ ਸੀਗੇ, ਸਭ ਤੋਂ ਪਹਿਲਾਂ ਉਦਣ ਸਨਮਾਨਿਤ ਕੀਤਾ ਸੀਗਾ ਤੇ ਅੱਜ ਉਚੇਚੇ ਤੌਰ ਤੇ ਬੁਲਾ ਕੇ ਤੇ ਮੈਨੂੰ SGPC ਨੇ ਸਨਮਾਨ ਕੀਤਾ ਤੇ ਮੈਂ SGPC ਦਾ ਬਹੁਤ ਧੰਨਵਾਦੀ ਹਾਂ। ਤੇ ਮੈਂ ਇਹੀ ਗੁਜ਼ਾਰਿਸ਼ ਕਰਦਾ SGPC ਤੋਂ ਕਿ ਇਦਾਂ ਹੀ ਆਉਣ ਵਾਲੇ ਪਲੇਅਰਾਂ ਦੀ, ਪੰਜਾਬ ਦੇ ਪਲੇਅਰਾਂ ਦੀ, ਇੰਡੀਆ ਦੇ ਪਲੇਅਰਾਂ ਦੀ ਇਦਾਂ ਹੀ ਸਪੋਰਟ ਕਰਦੇ ਰਹਿਣ, ਤਾਂ ਜੋ ਆਪਣੇ ਜਿੰਨੇ ਵੀ ਔਰ ਆਉਣ ਵਾਲੀ ਯੰਗ ਜਨਰੇਸ਼ਨ ਆ, ਉਹ ਇਸ ਤੋਂ ਪ੍ਰਭਾਵਿਤ ਹੋ ਕੇ ਹੋਰ ਗੇਮਾਂ ਵੱਲ ਵਧੇ। ਤੇ ਜਿੱਦਾਂ ਕਿ ਮੇਰੇ ਨਾਲ ਨਾਲ ਅੱਜ ਅੰਬਾਲੇ ਤੋਂ ਇੱਕ ਵੀਰ ਦੌੜ ਕਰਕੇ ਇੱਥੇ ਤੱਕ ਪਹੁੰਚਿਆ ਹੈ, ਹਰਿਮੰਦਰ ਸਾਹਿਬ ਦਰਸ਼ਨ ਕਰਨ ਆਇਆ ਹੈ, ਉਸ ਦਾ ਵੀ SGPC ਨੇ ਸਨਮਾਨ ਕੀਤਾ ਹੈ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਚੀਜ਼ ਦੇ ਕਿ ਉਹਨਾਂ ਨੇ ਇੰਨਾ ਸਾਨੂੰ ਮਾਣ ਬਖਸ਼ਿਆ। ਅਪੀਲ ਇਹੀ ਹੈ ਕਿ ਆਪਣੇ ਜਿੰਨੇ ਵੀ ਨੌਜਵਾਨ, ਸਿੱਖ ਨੌਜਵਾਨ ਆ, ਉਹ ਸਿੱਖੀ ਸਰੂਪ ਵਿੱਚ ਰਹਿ ਕੇ ਆਪਣੇ ਪੰਜਾਬ ਦਾ ਤੇ ਦੇਸ਼ ਦਾ ਨਾਮ ਰੋਸ਼ਨ ਕਰਨ ਤੇ ਮਾਪਿਆਂ ਦਾ ਨਾਮ ਰੋਸ਼ਨ ਕਰਨ, ਤਾਂ ਜੋ ਆਪਣੇ ਜਿਹੜੀ ਧਰਮ ਦੀ ਪਹਿਚਾਣ ਆ, ਉਹ ਦੇਸ਼ਾਂ ਵਿਦੇਸ਼ਾਂ ਤੱਕ ਪਤਾ ਚੱਲੇ ਕਿ ਆਪਣੇ ਧਰਮ ਦੀ ਕੀ ਅਹਿਮਤ ਆ ਤੇ ਕੀ ਮਹੱਤਤਾ ਵਾ। ਤੇ ਇਸੇ ਤਰ੍ਹਾਂ ਹੀ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਆਪਣੇ ਸਰੂਪ ਵਿੱਚ ਰਹਿ ਕੇ ਖੇਡਣ।
ਬਿਲਕੁਲ, ਸਾਰਿਆਂ ਨੂੰ ਇਹੀ ਅਪੀਲ ਆ ਕਿ ਆਪਣੇ ਨਸ਼ਿਆਂ ਤੋਂ ਦੂਰ ਰਹਿਣ। ਨਸ਼ਿਆਂ ਤੋਂ ਦੂਰ ਰਹਿ ਕੇ ਜੇ ਤੁਸੀਂ ਕੋਈ ਸਟੱਡੀ ਵੀ ਕਰਦੇ ਆ ਜਾਂ ਕੋਈ ਹੋਰ ਵੀ ਐਜੂਕੇਸ਼ਨ ਕਰਦੇ ਆ, ਤੇ ਆਪਣਾ ਸਮਾਂ ਕੱਢ ਕੇ ਜ਼ਰੂਰ ਮੈਦਾਨ ਵਿੱਚ ਜਾਣ, ਖੇਡ ਕਰਨ, ਤਾਂ ਜੋ ਉਹਨਾਂ ਦਾ ਜਿਹੜਾ ਧਿਆਨ ਆ ਇਹਨਾਂ ਚੀਜ਼ਾਂ ਤੋਂ ਹਟ ਸਕੇ, ਕਿਉਂਕਿ ਖੇਡ ਇੱਕ ਐਸੀ ਚੀਜ਼ ਆ ਜੋ ਇਨਸਾਨ ਨੂੰ ਮੈਂਟਲੀ ਵੀ ਸਟਰੋਂਗ ਬਣਾਉਂਦੀ ਆ, ਫਿਜ਼ੀਕਲੀ ਦੇ ਨਾਲ ਨਾਲ, ਤਾਂ ਸਾਨੂੰ ਇਸ ਚੀਜ਼ਾਂ ਤੋਂ ਦੂਰ ਰੱਖੇਗੀ। ਤੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਕਿਸ ਤਰ੍ਹਾਂ ਆਪਣੇ ਆਪ ਨੂੰ ਅੱਗੇ ਲੈ ਕੇ ਆਉਂਦੇ ਨੇ, ਕਿ ਜਿੱਦਾਂ ਅੰਬਾਲੇ ਤੋਂ ਇਹ ਵੀਰ ਐਥਲੀਟ ਕਰਦਾ ਤੇ ਅੰਬਾਲੇ ਤੋਂ ਭੱਜ ਕੇ ਇੱਥੋਂ ਤੱਕ ਆਇਆ, ਇਹਦੇ ਨਾਲ ਵੀ ਕਿੰਨੇ ਜਿਹੜੇ ਹੋਰ ਨੌਜਵਾਨ ਇਸ ਚੀਜ਼ ਨੂੰ ਪ੍ਰਭਾਵਿਤ ਹੋਣਗੇ ਤੇ ਆਪਣਾ ਗੇਮ ਵੱਲ ਆਉਣਗੇ।
ਵੀਰ ਜੀ, ਜਿਸ ਟਾਈਮ ਮੈਂ ਮਤਲਬ ਕਿ ਗੇਮ ਕਰੇ ਕਰੂੰ ਤਾਂ, ਐਥਲੈਟਿਕ ਕਰੇ ਕਰੂੰ ਤਾਂ, तो उस टाइम मतलब कि मेरे फादर साहब एक्सपायर हो गए, जो मन्नू सपोर्ट करे करां थे, तो रनिंग वगैरह छूट गई थी। तो उसके 2 साल बाद मैंने दोबारा किसी तरीके से कुछ ऐसे से मतलब कि मेरी गेल मैं गुरुद्वारा साहब गया, वहाँ अरदास करी कि भाई परमात्मा मेरे जोगा भी कुछ ऐसा चमत्कार करे जिससे मैं अपनी रनिंग दोबारा कंटिन्यू कर सकूँ। तो परमात्मा ने चमत्कार करया मेरी गेल। और यो चीज़ मैं आज ते 2 साल पहले ही सोच रखी थी कि मैं अगर ऐसा कुछ करागा परमात्मा मेरी गेल चमत्कार, तो यो चीज़ मैं करूँगा कि रनिंग करके श्री दरबार साहब जाऊँगा। तो वो चीज़ मैंने करी, अर यहाँ तक आया मैं, परमात्मा की मेरे पर बहुत कृपा रही और आज मैं रनिंग कर रहा हूँ। और मेरे जोगा बहुत बड़ी बात है कि मैं बाई जी की गेल बैठा हूँ, बाई जी की गेल यहाँ बैठना ही मेरे जोगा बहुत बहुत बड़ी बात है। और यहाँ से मैं आ गया, यहाँ से मत्था टेक्या, वो भी मेरे जोगा बहुत बड़ी बात। मैं एसजीपीसी ने जो सम्मान करया बाई जी, उसका मैं बहुत बहुत ज़्यादा धन्यवादी हूँ। मैं आज यहाँ ते बहुत ज़्यादा मोटिवेट होगा जा रहा। और ये सरोपे की कीमत मैं आप लोगों ਨੂੰ बता नहीं सकता कितनी है, क्योंकि मेरे जोगा ये बहुत बड़ी चीज़ है जो सी मैनू मिली है यहाँ से। ते इन्नू मैं हमेशा सम्मान नू सांभ कर रखूंगा और अग्गे अपनी जिंदगी में तरक्की करूंगा, ताकि मैं भी अच्छे लेवल पर भाई जिस तरह मैं भी इंटरनेशनल लेवल पर परफॉर्म कर सकूं, जिसते लोगों नू पता लगा कि सिख कौम ते बंदा कोई उठया, गरीबी मा ते उठया बंदा और यहाँ तक पहुंचा और उसकी कौम ने उन्होंने कितना सपोर्ट करया।
नौजवानों को क्या मैसेज देना चाहोगे नशे प्रति आपने
ਨੌਜਵਾਨਾਂ ਨੂੰ ਜੀ ਮੈਂ यही मैसेज देना चाहूंगा कि अच्छे ਪਾਸੇ लगो, अपने धर्म के प्रति वफादार हो, आपका जो नशा है अपने आप छूट जाएगा। जो आपका करियर है, जो आपका मतलब जो भी प्रोफेशन है, आप पढ़ाई करना चाहो या गेम करना चाहो, उस जोगा उसके प्रति वफादार रहो, उसनू प्रेम करो, तो ऑटोमेटिक आप ਨਸ਼ੇ ਪਾਸੇ ਤੇ ਦੂਰ ਹੋ ਜਾਏਂਗੇ, ਠੀਕ ਨਹੀਂ?
ਤੁਸੀਂ ਕੀ ਸੋਚਿਆ ਫਿਊਚਰ ਦੇ ਵਿੱਚ ਕੀ ਕਾਮਯਾਬੀ ਹਾਸਲ ਕਰਨੀ?
फ्यूचर में जी मेरा यही है कि मैं अपना बेस्ट दूं, क्योंकि परमात्मा नू पता है कि मैं क्या करने जोगा बनया हूँ, क्योंकि मैं तो अपनी कोशिश ही कर सकूं, मैं अपना बेस्ट करने की कोशिश करूंगा जहां तक भी परमात्मा मैनू लेकर जाएगा, नेशनल, इंटरनेशनल, जहां तक भी मैं जा पाऊंगा, मैं कोशिश करूंगा अपने आप नू अच्छा परफॉर्म करने की। मुश्किलां तो जी बहुत आई, मैं बीच में बहुत सा मौसम खराब भी मिला मन्नू, जिसकी वजह से मन्नू रनिंग करने में बहुत दिक्कत आई। सर्वाइकल की प्रॉब्लम मन्नू शुरू हो गई थी रास्ते में, ग्लूकोज भी लग्या मेरा, बट मैं फिर भी रुकया नहीं, क्योंकि मन्नू पता था अगर मैं कहीं रुक गया रास्ते में, तो रेस्ट भी अगर मैं ले लिया तो यहाँ तक पहुंचना मुश्किल हो जाएगा। मैं रब का नाम लेकर चलता रहा और परमात्मा ने मेरा पूरा साथ दिया इस सफर के अंदर। सबसे पहला श्री अपना फतेहगढ़ साहब रुकया, तख्त श्री अपना, फिर उसके बाद श्री कोतवाल साहब, फिर उसके बाद अपना चमकौर साहब, फिर गुरुद्वारा श्री भट्ठा साहब, फिर अपना ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਫਿਰ ਆਪਣਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਫਿਰ उसके बाद इस तरह ही करदा हुआ मैं यहाँ से पहुंच गया। रस ਮੈਂ ਜੀ ਪਰਮਾਤਮਾ ਨੇ ਹੀ ਹੱਥ ਪਕੜਿਆ ਜੀ, ਜਦ ਕਿਸੇ ਨੇ ਵੀ ਨਹੀਂ ਹੱਥ ਪਕੜਿਆ ਜੀ, ਕਿਸੇ ਸਰਕਾਰ ਨੇ ਨਹੀਂ ਹੱਥ ਪਕੜਿਆ, ਜਦ ਕਿਸੇ ਨੇ ਵੀ ਨਹੀਂ ਹੱਥ ਪਕੜਿਆ ਤਾਂ ਜੀ ਪਰਮਾਤਮਾ ਨੇ ਹੀ ਹੱਥ ਪਕੜਿਆ ਜੀ, ਜਦ ਹੀ ਮੈਂ ਅੱਜ यहाँ बैठा हूँ। ना किसी की इसके अंदर किसी की वो नहीं है, इसमें सिर्फ परमात्मा ਕੌਤਕ ਹੈ ਜਹੁਣ ਸਾ ਮੈਂ यहाँ से बैठा।